ਸਤਾਈ ਹਾੜ, ਗਿਆਰਾਂ ਜੁਲਾਈ ਬਾਰਾਂ ਵੀਹ ਸੌ ਪੱਚੀ, ਸ਼ੁੱਕਰਵਾਰ ਦਾ ਦਿਨ। ਵੇਲਾ ਸਵੇਰੇ ਛੇ ਵੱਜ ਕੇ ਛੇ ਸੱਤ ਮਿੰਟਾਂ ਦਾ ਹੋਇਆ ਤੇ ਬੋਲਦੇ ਹੋਏ ਜਨੌਰ ਪੰਛੀ, ਤੜਕੀ ਤੜਕੀ ਲੱਗਿਆ ਹੋਇਆ ਜੀ ਤੇ ਹੈੱਡਫੋਨਾਂ ਤੇ ਪਈ ਹੋਈ ਤਰੇੜ। ਮੇਰੇ ਨਾਲ ਖਹਿ ਗਏ ਹੁਣ ਇਹ, ਇਹਨਾਂ ਦੇ ਤਾਂ ਦੇ ਸੁਣੋ ਜਟ ਗਈ। ਤੇ ਖੈਰ, ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਪਿੰਡ surtia ਤੋਂ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਹਾਂ, ਮੱਝਾਂ ਰਿੰਗੀਆਂ, ਰਾਤ ਮੱਝ ਸੂ ਪਈ ਸਾਡੀ, ਲੇਟ ਸੁੱਤਾ ਮੈਂ ਤੜਕੇ, ਤਾਈਓ ਲੇਟ ਉੱਠਿਆ। ਤੇ ਕੱਟਾ ਲਿਆਈ ਆ ਭਾਈ, ਤੇ ਲੇਟੀਆਂ ਛੇਟੀਆਂ ਭਿਉਣ ਦੀ ਤਿਆਰੀ ਪਾਪੇ ਦੁਆਰਾ। ਸਤਿ ਸ੍ਰੀ ਅਕਾਲ ਪਾਪੇ। ਸਤਿ ਸ੍ਰੀ ਅਕਾਲ ਭਾਈ। ਸਹਿਜ, ਤੂੰ ਕੁੜੇ ਭੁੱਖੀ ਬੈਠੀ ਵਾਲੇ, ਦੁੱਧ ਪੀਣਾ ਇਹਨੇ
ਆਹ ਪੀ ਕੇ ਨੀ ਜਾਂਦੀ ਅੱਜ, ਜਾਂ ਤਾਂ ਨਾ ਹੀ ਲੈਂਦੀ, ਪੀ ਬੈਠੀ ਦੁੱਧ।
ਹੈਂ? ਅੱਛਾ ਕਿ
ਦੇਖ ਲਾ।
ਠੀਕ ਹੈ। ਕਿਵੇਂ ਆ ਗੱਭਰੂ, ਤਗੜਾ ਗਾ?
ਵਧੀਆ, ਠੀਕ ਠਾਕ।
ਸਤਿ ਸ੍ਰੀ ਅਕਾਲ ਮਾਈ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਭਾਈ। ਤੁਹਾਨੂੰ ਵੀ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ, ਸ਼ੇਅਰ, ਕਮੈਂਟ ਜ਼ਰੂਰ ਭੇਜਿਆ ਕਰੋ ਕੋਈ ਪਿਆਰ ਜਿਹੇ ਵਾਲਾ। ਫੇਸਬੁੱਕ ਤੇ ਦੇਖਦੇ ਫੋਲੋ ਵੀ ਜ਼ਰੂਰ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਅੱਧ ਵਿਚਾਲੇ ਨਹੀਂ ਛੱਡਣਾ, ਇੱਕੋ ਸਾਹ 'ਚ ਦੱਸਿਆ।
ਚੱਕ ਬਈ, ਤੜਕੀ ਲਵਾਤੀ ਮਾਤਾ ਦੀ ਹਾਜ਼ਰੀ। ਅਹ ਉਹ ਬੈਠਾ ਚੋਬਰ ਤੇ ਸ਼ਰੀਫ ਹੀ ਹੈਗਾ, ਕੋਈ ਬਾਹਲੀਆਂ ਛੜਾਂ ਲੱਤਾਂ ਆਈਆਂ ਨਹੀਂ ਮਾਰੀਆਂ, ਉੱਠ ਜਾਂਦਾ ਸੀ, ਬਹਿ ਜਾਂਦਾ ਸੀ, ਮਾੜਾ ਮੋਟਾ ਐਂ ਜਿਹਾ ਕਰਿਆ। ਹਾਂ, ਮੈਂ ਤੈਨੂੰ ਕੀ ਕਹਿਣਾ, ਸਵਾਗਤ ਆ ਬਈ ਤੇਰਾ ਚੋਬਰਾ। ਹਾਂ ਹਾਂ ਹਾਂ, ਠੀਕ ਹੈ, ਜਾਨਾਗਾ।
ਬਾਹਰ ਕੀ ਦਾ ਵਿਚਾਰਾ ਇਹ ਪਤਾ
ਤੇ ਆਹ ਬਈ ਕੱਲ ਭੁੱਲ ਗਏ ਸੀਗੇ ਇੱਕ ਗੱਲ ਦਾ,
ਇਹ ਛਤਰੀ ਤੇ ਉਹ ਭਾਈ ਬੁਲਾਈਆ
ਆਹਾ ਨਵਾਂ ਨਵਾਂ ਇਹ ਲੱਗੀ ਜਾਂਦਾ ਟਰੈਕਟਰ ਵੀ ਇਹਦੇ ਨਾਲ ਮਿਲਣਾ।
ਬਾਹਰ ਸੋਹਣ ਲੱਗਦੀ ਛਤਰੀ
ਛਾਤਰੀ ਵੀ ਨਵੀਂ ਲਵਾ ਕੇ ਲਿਆਂਦੀ ਆ ਕੱਲ, ਚੌਦਾਂ ਸੌ ਰੁਪਈਆ ਦਾ ਲੱਗਿਆ ਇਹ ਕੱਪੜਾ।
ਹੱਥ ਵਾਲੀ ਛਤਰੀ ਵੀ ਲਿਆਂਦੀ ਭਾਈ, ਦੋ ਛਤਰੀਆਂ ਲਿਆਂਦੀ।
ਹਾਂ, ਮਾਤਾ ਕਹਿੰਦੀ ਦੂਜੀ ਛਤਰੀ ਵੀ ਲਿਆਂਦੀ ਮੀਂਹ ਵਾਲੀ, ਹੱਥ 'ਚ ਲੈਣ ਵਾਲੀ, ਉੱਤੇ ਹੱਥ 'ਚ ਫੜ ਕੇ।
ਆਹ ਬੈਠ ਬਾਈ ਚੱਲ ਹੋ
ਦੋ ਜੇਬਾਂ, ਸੋਹਣੀ ਗੱਲਬਾਤ ਆ। ਤੇ ਇੱਕ ਆਹ ਟਾਪਾ ਜਿਹਾ ਕੱਲ੍ਹ ਇਹਦਾ ਦਿਖਾਈ ਦਿੱਤਾ ਸੀਗਾ, ਇਹ ਨਵਾਂ ਪਾਇਆ ਹੈਗਾ, ਟੁੱਟਿਆ ਪਿਆ ਸੀ ਉੱਥੋਂ ਇੱਕ ਦੋ ਥਾਵਾਂ ਤੋਂ, ਕਈ ਥਾਵਾਂ ਤੋਂ ਤਿਲਕਿਆ ਪਿਆ ਸੀਗਾ, ਪੁਰਾਣਾ ਬਹੁਤ ਹੋ ਗਿਆ ਸੀਗਾ, ਦਸ ਸਾਲ ਪੁਰਾਣਾ ਹੋ ਗਿਆ, ਟਰੈਕਟਰ ਦੇ ਨਾਲ ਦਾ ਸੀ ਉਹ ਪਹਿਲਾਂ ਵਾਲਾ। ਹੈਂ,
ਉਹ ਕਹਾਂ ਤੇ ਫਟ ਫਟ ਸਾਰੀਆਂ
ਟੋਕਾ ਕਰਾਂ ਪਹਿਲਾਂ ਤੜਕੀ?
ਨਾ, ਪਹਿਲਾਂ ਚਾਹ ਪਾਣੀ ਪੀ ਲਾ।
ਹਾਂ ਹਾਂ ਹਾਂ, ਨਾ ਕਰ ਦਿੰਨਾ, ਚਾਹ ਚੂਹ ਦਾ ਤਾਂ ਕੋਈ ਚੱਕਰ ਹੀ ਨਹੀਂ ਆਪਾਂ ਨੂੰ ਮਾਈ। ਵਾਹਿਗੁਰੂ। ਇਹ ਤੜਕੀ ਛਿੱਕਾਂ ਕਿਵੇਂ ਆ ਗਈਆਂ? ਇੱਕੋ ਹੀ ਆਈ ਹੈ ਵੈਸੇ। ਹੂੰ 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 ਹੂੰ। ਸਰਦੂਲਗੜ੍ਹ ਤੋਂ ਬਠਿੰਡੇ ਨੂੰ ਵਗਦਾ ਹੋਇਆ ਰੋਡ, ਪਿੰਡ ਸੂਰਤੀ ਤੋਂ ਇਸ ਟਾਈਮ ਤੁਸੀਂ ਦਾਸ ਨੂੰ ਦੇਖ ਸੁਣ ਰਹੇ ਹੋ। ਤਾਜ ਹੋ ਰਿਹਾ ਓਏ, ਇਹ ਕਿਵੇਂ ਬਾਜਾ ਵਜਾ ਰੱਖਿਆ ਨੇ?
ਚਟਨੀ ਕੌਣ ਖਾਊ ਛੇਤੀ?
ਚਟਨੀ ਚਟਨੀ ਨਾਲ ਫਿਰ ਫਿਰ ਰੋਟੀ ਨਹੀਂ ਪਕਾਉਣੀ ਪੈਣੀ, ਜਲਦੀ ਜਲਦੀ ਰੋਟੀ ਪਕਾਵਾਂਗੀ, ਉਹੀ ਚਟਨੀ ਨਾਲ ਖਾ ਲਾਂਗੇ।
ਅੱਛਾ, ਤੂੰ ਮੈਂ ਧਿਆਨ ਰੱਖੀ ਮੇਰਾ ਪੱਕਾ, ਅੱਜ ਤਾਂ ਘਰੇ ਹੀ ਆ ਤੂੰ।
ਹਮ, ਆਪਣੇ ਵਿੱਚ ਇੰਨੀ ਤਾਕਤ ਆ।
ਤੇਰੇ ਤਾਂ ਬੋਡੀ ਬੁੱਢੀ ਹੈਗੀ ਆ ਮੱਟੀ ਕੋਈ? ਦੇਖ ਕਿੱਡੀ ਕੁ ਮੱਟੀ, ਹੱਥ ਲਾ ਕੇ ਦੱਸੀ। ਆਹਾ ਵੱਡੀ ਇਹ ਤਾਂ ਡੌਲੇ ਆ, ਇੱਥੇ ਰੱਖ ਵੇ ਗੁਰਸੇਵ, ਇਹ ਤਾਂ ਡੌਲੇ ਬਾਲੇ ਕਰੜੇ ਕਰ ਰੱਖੇ ਨੇਗੇ।
ਲੈ ਮੈਂ ਤਾਂ ਹਿਲਦੇ ਆ।
ਆਏ ਕਿ ਮੈਂ ਆ ਤੇਰੇ ਵਾਂਗੂ ਕਰਦੇ ਨੇ ਤਾਂ ਡੱਡੂ ਡੱਡੂ ਬੋਲਦਾ ਵਿੱਚ ਆ, ਦੇਖ ਬੜੇ ਓਏ।
ਹਿਲਦੇ ਓਏ। ਉਹ ਭਤੀਜੇ, ਇੱਧਰ ਜਾ ਕੇ ਭਤੀਜੇ।
ਉਧਰ ਝਾਕ ਬਲੌਕ ਚ ਤਾਂ ਝਾਕੀ, ਆ ਦੇਖ ਵੇ, ਇਹ ਤਾਂ ਤੇਰੇ ਵਾਂਗੂ ਹੀ ਕਰੀ ਜਾਣ।
ਉਹ ਵੈਰੀ ਗੁੱਡ ਆ। ਇੱਧਰ ਜਾ ਕੇ, ਅੱਜ ਸਕੂਲ ਨਹੀਂ ਜਾਂਦਾ?
ਉਧਰ ਅੱਜ ਸਕੂਲ ਕਾਹਤੋਂ ਨੀ ਜਾਂਦਾ ਇਹ ਤਾਂ ਦੱਸ ਦੇ। ਅੱਜ ਤਾਂ ਵਾਈਫਾਈ ਲਾਉਣ ਆਉਣਗੇ, ਮੌਜਾਂ ਹੀ ਮੌਜਾਂ ਨੇ, ਆਪਾਂ ਤਾਂ ਦੇਖਾਂਗੇ ਸਰ।
ਦੇਖ, ਮੇਰਾ ਵੀ ਹਿਲਦਾ ਇੱਥੋਂ।
ਹਾਂ, ਵਾਈਫਾਈ ਦੱਸ ਫਿਰ ਤੂੰ, ਮੌਜਾਂ ਹੀ ਨੇ ਅੱਜ ਘਰੇ ਕਿ ਕਿਵੇਂ ਆ?
ਹਾਂ, ਅੱਜ ਕਿਵੇਂ ਘਰੇ ਬੈਠੇ, ਜਾਂਦਾ ਨਹੀਂ ਮੰਮੀ?
ਦੇਖ, ਮੇਰਾ ਮੇਰਾ ਹੁੰਦਾ ਨਾ ਮਾਰ ਦੇ।
ਅੱਜ ਤਾਂ ਇਹ ਘਰੇ ਆ, ਅੱਜ ਤਾਂ
ਹਾਂ, ਇਹ ਕੀ ਗੱਲਾਂ ਸੁਣਾਈ ਜਾਂਦੇ ਸੀ ਸ਼ੇਰ ਪਹਿਲਾਂ ਇਹ?
ਅੱਜ ਤਾਂ ਘਰੇ ਹੀ ਆ ਇਹ। ਤਾਂ ਕਹਿੰਦਾ ਮੈਂ ਇਹ ਤਾਂ ਕਹਿੰਦਾ ਬੇਬੇ ਤੇਰੀ ਨਿਗਾਹ ਰੱਖੂ ਕੋਠੇ ਤੇ ਸ਼ੇਰ, ਝਾਤੀ ਜੀ ਮਾਰ ਕੇ ਕੱਲ ਮੁੜ ਗਿਆ।
ਐਦਾ ਚੱਕ ਕੇ।
ਹਾਂ,
ਹਾਂ, ਝਾਤੀ ਜੀ ਮਾਰ ਕੇ ਮੁੜ ਗਿਆ।
ਓਹੋ, ਇੱਥੇ ਅੱਖ ਰਾਤ।
ਦੇਖ ਲੈ ਭਾਈ, ਮਾਰ ਕੇ ਦਿਖਾ ਦੇ ਸਾਰਿਆਂ ਨੂੰ,
ਲੋਟ ਆ, ਠੀਕ ਹੈ।
channel ਵਾਲਿਆਂ ਨੂੰ ਦਿਖਾ ਦੇ ਮੇਰੇ ਪੋਤੇ ਦਾ ਡੌਲਾ।
ਇਹਦਾ ਬਈ ਇਹ ਸਾਰਾ ਦਿਨ ਇਹੀ ਕੁਝ ਚੱਲੀ ਜਾਂਦਾ ਹੁੰਦਾ, ਸਕੂਲ ਜਾਣ ਤੋਂ ਪਹਿਲਾਂ, ਸਕੂਲ ਤੋਂ ਆ ਕੇ।
ਆਹਾ ਹਾ ਹਾ, ਬਹੁਤ ਵੱਡਾ। ਹੁਣ ਹੋਰ ਗੱਲਾਂ ਕਰੋ। ਹੁਣ ਕੱਲ ਸ਼ੇਰ ਮੁੜ ਗਿਆ, ਤੇਰਾ ਬੋਲ ਸੁਣ ਗਿਆ ਉਹਨੂੰ, ਤੇ ਫਿਰ ਤੂੰ ਕੀ ਕਰ ਦੇਂਗਾ ਜੇ ਥੱਲੇ ਥੱਲੇ ਉਤਰਿਆ? ਮੈਨੂੰ ਤਾਂ ਬਾਹਰ ਡਰ ਲੱਗਦਾ, ਮੇਰੇ ਕੋਲੇ ਰਿਹਾ ਕਰ ਸਾਰਾ ਦਿਨ। ਤੂੰ ਕੀ ਕਰ ਦੇਂਗਾ ਸ਼ੇਰ ਜੇ ਆ ਵੀ ਗਿਆ?
ਬੋਲ ਜਣੀ ਗਿਆ।
ਹਾਂ, ਤੇਰਾ ਬੋਲ ਸੁਣ ਗਿਆ ਸੀ।
ਉਹ ਤਾਂ ਫਿਰ ਐਵੇਂ ਭੱਜ ਕੇ ਗਿਆ, ਉਹ ਲੈਟਰੀਆਂ ਮਾਰਦਾ।
ਤੈਥੋਂ ਡਰਦਾ।
ਕੌਣ ਚੱਕੂ ਕਰਦੀ ਜੋ ਵਿਹੜੇ ਚ ਕਰਤੀ ਹੈ?
ਜੇ ਵੇਲ ਤੇ ਕਰਤੀ।
ਹਾਂ, ਕੋਈ ਬੰਦੂਕ ਬਦਾਕ ਹੈਗੀ ਉਹਨੂੰ? ਜੇ ਘਰੇ ਉੱਤਰ ਵੀ ਆਇਆ ਮਾਰਨ ਵਾਸਤੇ, ਤੇਰੇ ਕੋਲ ਬੰਦੂਕ ਹੈਗੀ?
ਮਾਰੂਗੀ।
ਹੈਂ?
ਸਰਪੰਚ ਨਾਲ
ਆਹਾ, ਅੱਛਾ, ਫਿਰ ਤਾਂ ਤੂੰ ਬਾਹਲਾ ਸਿਆਣਾ, ਮੇਰੇ ਪੋਤਾ ਤਾਂ ਐਡਾ ਸਿਆਣਾ।
ਐ ਕਰ ਦੂੰ।
ਕੋਈ ਹੋਰ ਬੁਲਾ, ਸੱਸਰੀ ਸੁਸਰੀ ਕਾਲ ਭਾਈ।
ਐਨੀ ਤੁਸੀਂ ਤੁਸੀਂ ਐ ਕਰ ਨਹੀਂ ਸਕਦੇ।
ਕਿਵੇਂ?
ਜੇ ਮੈਂ ਕਰਦਾ।
ਮੈਂ ਇੱਥੋਂ ਤਾਂ ਕਿੱਥੋਂ ਦਾ, ਮੈਂ ਤਾਂ ਢਾਲੂ ਆ ਕੇ ਸ਼ੇਰ ਉਹਦੀ, ਮੈਨੂੰ ਤਾਂ ਮਾਰ ਦੂ, ਮੈਨੂੰ ਤਾਂ ਗਲ 'ਚ ਹੱਥ ਪਾਉਂਦਾ ਹੁੰਦਾ ਐ ਮੂੰਹ। ਸ਼ੇਰ ਤਾਂ ਗਲ 'ਚ ਹੀ ਮੂੰਹ ਪਾਉਂਦਾ। ਦੇਖਿਆ ਪਹਾੜਾਂ ਪੂੜਾਂ 'ਚ ਕਿਤੇ ਟੀਵੀ 'ਚ ਕੀ ਕਰਦਾ ਹੁੰਦਾ, ਬੁੱਕਦਾ ਹੁੰਦਾ।
ਤੇ ਮੋਗਲੇ ਚ ਆਉਂਦਾ ਹੁੰਦਾ।
ਹਾਂ, ਮੋਗਲੀ ਮੋਗਲੀ ਜੋ ਬੋਲਦਾ ਕਿੰਨਾ ਰੌਲਾ ਹੁੰਦਾ,
ਮੋਗਲੀ।
ਐ ਹਨਾ।
ਐਡਾ ਰੌਲਾ ਪਾਉਂਦਾ ਉਹ ਤਾਂ, ਰੋੜੀ ਸੁਣਦਾ ਜੇ ਘਰੇ ਬੋਲੇ।
ਕੀ?
ਚੱਲ ਐਂ ਕਰ, ਅੱਜ ਘਰੇ ਤਾਂ ਰਹਿ ਪਿਆ
ਰੋੜੀ।
ਹੈਂ?
ਅੱਜ,
ਉਧਰ ਝਾਕ।
ਘਰੇ ਤਾਂ ਰਹਿ ਪਿਆ ਅੱਜ, ਯੂਰੀਆ ਪਵਾ ਕੇ ਆ ਖੇਤ।
ਚਾਚਾ।
ਹਾਂਜੀ।
ਪਤਾ ਸ਼ੇਰ ਤਾਂ ਪਤਾ ਸ਼ੇਰ ਤਾਂ ਸਾਡਾ ਸਕੂਲ ਦਾ ਵੀ ਉੱਡੀ ਦੂਰ।
ਸੁਣਦਾ।
ਜਦੋਂ ਹੀ ਪਤਾ ਚੀਕ ਮਾਰਦਾ।
ਅੱਛਾ, ਫਿਰ ਤਾਂ ਬਾਹਲਾ ਭੈੜਾ ਭਾਈ ਤੁਹਾਡਾ ਤਾਂ ਸ਼ੇਰ ਹੀ।
ਸਿੱਧਾ ਜਾਂਦੀ ਆ ਉਹਦੀ ਚੀਕ। ਚੀਕ ਸਾਡਾ ਸਕੂਲ ਦਾ ਵੀ ਉੱਚੇ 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 ਉੱਚੀ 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 ਉੱਚੇ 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 ਉੱਚੀ ਉੱਚੇ ਉੱਚੀ ਉੱਚੇ ਉੱਚੀ
ਐਡੀ ਜੀ ਕੋ ਐ ਜੇ ਬੋਲਦਾ ਹੁੰਦਾ ਨਾ।
ਬਸ ਇੰਨਾ ਉੱਚਾ ਕਿੰਨਾ ਕੁ ਜਾਣਾ ਹੁਣ?
ਉੱਚੀ ਉੱਚਾ।
ਦਮ ਚੜ ਗਿਆ ਉੱਚਾ ਜਾਂਦੇ ਦਾ।
ਹੁਣ ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਬਾਏ ਕਰਦੇ ਨਾਲ ਅਗਲੇ ਐਡਾ ਸਿਆਣਾ
ਸਹਿਜ ਗਈ। ਸਤਿ ਸ੍ਰੀ ਅਕਾਲ ਸਹਿਜ।
ਠੀਕ ਆ। ਨਹੀਂ।
ਉਹ ਚਿੜੀ ਆ ਗਈ ਤੇਰੇ ਨਾਲ ਖੇਡਣ, ਉਹ ਸਹਿਜ ਨਾਲ ਖੇਡਦੀ ਹੁੰਦੀ ਆ ਉਹ।
ਤੂੰ ਤਾਂ ਰਹਿ ਗਿਆ ਅੱਜ ਘਰੇ ਮੌਜਾਂ ਨਾਲ ਹੀ,
ਉਹ ਬੈਠੀ
ਹੁਣ
ਮੌਜਾਂ ਨਾਲ ਹੀ ਰਹਿ
ਉਧਰ,
ਤਾਂ ਮੈਂ ਹੁਣ ਤਾਂ ਮੈਂ
ਗਿਆ।
ਉਹ ਥੱਲੇ ਆ ਗਈ, ਉਹ ਦੇਖ,
ਵੱਡਾ ਹਮ, ਖੇਤ ਦਾ ਕੰਮ ਕਰੂੰ।
ਆ ਉਧਰ ਦੇਖ, ਉਹ ਸਹਿਜ ਨਾਲ ਖੇਡਦੀ ਹੁੰਦੀ ਆ, ਉਹ ਆ ਗਈ।
ਅੱਛਾ, ਸਕੂਲੋਂ ਹਟੇਗਾ? ਆਹ ਹੋ ਗਈ ਚਿੜੀ, ਛੋਟੀ ਜੀ ਕਾ ਚਿੜੀ, ਕਾ ਚਿੜੀ।
ਸਹਿਜ ਨੂੰ ਭਾਲਣ ਆਈ ਆ।
ਆਇਆ ਆਇਆ।
ਤੂੰ ਤਾਂ ਉਹਨੂੰ ਡਰਾ ਦੇਂਗਾ, ਤੇਰੇ ਨਾਲ ਨਹੀਂ ਖੇਡਦੀ।
ਪਤਾ ਨਹੀਂ।
ਜਾ ਭੱਗ ਜਾ, ਸੱਦ ਕੇ ਦੇਖ ਲੈ ਉਹਨੂੰ।
ਪੀ ਲਿਆ ਚਾਹ? ਦੁੱਧ ਪੀ ਲਿਆ? ਦੁੱਧ ਪੀ ਲਿਆ?
ਪੀ ਲਿਆ ਮਈ। ਬਸ ਬਸ ਕੰਮ ਕਰਦੇ ਆਪਾਂ ਹੁਣ।
ਆਉਂਦੀ ਤਾਂ ਹੈ ਨਹੀਂ।
ਚਲੋ ਨੌਜਵਾਨੋ। ਵਾਹਿਗੁਰੂ। ਓਏ ਫੜੀ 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 ਗਲਾਸ ਫੜੀ ਹੈ। ਬਰਫ ਨੂੰ ਕੀ ਆ ਨਾ, ਉਹ ਨਲਕੇ ਵਾਲਾ ਭਰਾਂਗੇ ਠੰਡਾ ਪਾਣੀ। ਆ ਲੈ ਫੜੀ। ਇਹ ਬਣ ਗਈ ਸੀ ਗੱਲ ਤਾਂ। ਆ ਲੱਦ ਲਿਆ ਭਾਈ ਤੰਗੜ ਪਟੀਆ ਸਾਰਾ। ਆ ਪਾਉਣ ਚੱਲੇ ਆ ਐਮ ਓ ਪੀ ਭਾਰਤ ਕੀ ਆ ਗਰਾਊਂਡ ਲੋਰ ਪਤਾ ਨਹੀਂ ਪੋਟਾਸ਼, ਐਮ ਓ ਪੀ ਪੋਟਾਸ਼ ਸੱਠ ਪਰਸੈਂਟ ਕੀ ਆ ਆਈ ਪੀ ਐਲ ਦੀ। ਅਠਾਰਾਂ ਸੌ ਰੁਪਏ ਦਾ ਗੱਟਾ ਹੈ ਤਾਂ ਪੋਟਾਸ਼ ਪਾਉਣੀ, ਅੱਧਾ ਗੱਟਾ ਕਿੱਲੇ ਦਾ ਪਾਵਾਂਗੇ ਤੇ ਅੱਧਾ ਗੱਟਾ ਯੂਰੀਆ ਰਲਾ ਕੇ ਵਿੱਚ ਪਾਵਾਂਗੇ। ਤੇ ਸੋਹਣਾ ਕੰਮ ਕਾਰ ਕਰਦੀ ਆ, ਸੋਹਣੇ ਦਾਣੇ ਬਣਾਉਂਦੀ ਆ, ਝੋਨੇ ਦਾ ਵਧੀਆ ਅਸਰ ਕਰ ਦੂਗੀ। ਤੇ ਦਾਣੇਦਾਰ ਵਾਲੀ ਲੋੜ ਤੇ ਕੰਮ ਬਹਿ ਜਾ ਹੁਣ ਜੀਣ ਲੱਗਿਆ। ਇਹਦਾ ਮਨਪ੍ਰੀਤ ਨਾਲ ਸੱਥਰੀ ਵੱਧ ਪਾਉਂਦਾ ਇਹ।
ਤੇ ਯਾਰ ਚੱਲਦੇ ਆ ਵੀ ਧੁੱਪ ਖੈਰ ਚੰਗੀ ਆ, ਸਮਾਂ ਦਸ ਵਜੇ ਦਾ ਹੋ ਗਿਆ ਤੇ ਥੋੜੇ ਥੋੜੇ ਕਰਦੇ ਕਰਦੇ ਟਾਈਮ ਲੱਗ ਜਾਂਦਾ ਕਈ ਵਾਰੀ। ਆਓ ਆਇਆ, ਦੋਨੇ ਜਣੇ ਭਰ ਕੇ ਲਿਆਵਾਂਗੇ।
ਨਹਿਰ ਤੋਂ,
ਨਹਿਰ ਤੋਂ ਨਹੀਂ ਭਰਦੇ, ਨਲਕੇ ਤੋਂ ਭਰਾਂਗੇ।
ਓਏ ਨਹਿਰ ਤੋਂ
ਨਲਕੇ ਤੋਂ ਹੈਂ
ਨਾਕੇ ਕਰ ਦੂੰਗਾ, ਥੱਲੇ ਉਤਰੀ ਜੰਪ ਕਰਕੇ।
ਫੜ ਤਾਂ ਸਹੀ, ਥੱਲੇ ਉਤਰੂ। ਹਾਂ, ਡਰਦਾ ਹੀ ਵਾਲਾ ਗੱਗੂ ਏ।
ਭਰ ਕੇ ਲਿਆਉਣੇ ਜਾਊਗਾ।
ਲਿਆ ਠੀਕ ਆ। ਹਾਂ ਹਾਂ ਕੀ ਅੱਗੇ ਹੁਣ ਨਹੀਂ ਬੋਲਦਾ। ਠੀਕ ਆ ਮਿੱਤਰੋ, ਬੇਰੀਆਂ ਆ ਗਈਆਂ ਵਿਚਾਲੇ।
ਇਹ ਤੋਂ ਪਰੇ ਹੋ ਜਾ।
ਜੂਰੀ ਵਾਲੀ ਹਿੱਟ ਲਾ, ਉਹ ਜੂਰੀ ਵਾਲਾ ਕਰ ਲੈ ਇੱਕ, ਇਹਨੂੰ ਫੇਰ ਕਰ ਦਿਆਂਗੇ। ਬਸ ਇੱਥੇ ਰੋਕ ਲੈ ਇਹਨੂੰ, ਉਹ ਪੱਲੀ ਜੀ ਫੜਾ, ਇੱਥੇ ਰਹਿਣ ਦੇ।
ਕਿੰਨੇ ਦਾ ਗੱਟਾ ਪਟਾ ਦਾ ਪਤਾ ਕਿ ਪੁੱਛੇ ਨਹੀਂ ਕਦੇ ਕੁਛ
ਪੰਦਰਾਂ ਸੌ ਪੰਦਰਾਂ ਸੌ ਦਾ ਘਟਾ ਕਿਆ ਬੜੀ ਪਰੇ ਪਰੇ ਨੂੰ ਪਰੇ ਨੂੰ।
ਕੀ?
ਉੱਥੇ ਥਾਂ ਵਾ ਖੁੱਲਾ ਸੀ ਗੱਡੀ ਤੇ ਮੰਨਿਆ ਨਹੀਂ।
ਬਸ ਵਾਧੂ ਆ।
ਹਾਂ, ਖੁੱਲੀ ਆ, ਥਾਂ ਨਹੀਂ ਕਰਾਉਣਾ। ਉਸ ਤੋਂ ਬਾਅਦ ਵੀ ਸਾਰੀ ਆਪਦੀ ਮੈਂ ਕੰਮ ਟੇਢਾ ਹੋ ਗਿਆ।
ਤੂੰ ਕੌਡੀਆਂ ਪਾਉਣੀਆਂ ਇੱਥੇ ਦੱਸ ਹੈਂ। ਸੋਹਣੀ ਬੜੀ ਲੱਗਦੀ ਆ ਗੱਗੂ ਐ ਨਾ ਓਏ।
ਖਾ ਕੇ ਦੇਖੋ।
ਆ ਜਾ
ਠੀਕ
ਲਮਾਰਾ ਹੱਥ ਆ ਗਿਆ ਮੈਂ।
ਹੈ।
ਤੱਕ ਆ ਜਾਂਦਾ।
ਗਿਆਰਾਂ ਵੱਜ ਕੇ ਪੰਜਾਹ ਮਿੰਟ ਤੇ ਤਿੰਨਾਂ ਚੋਬਰਾਂ ਨੇ ਲਾ ਲਈ ਡਿਊਟੀ ਯੂਰੀਆ ਤੇ ਪਟਾਸ਼ ਤੇ। ਇਹਦਾ ਸੋਹਣਾ ਜੀ ਲੱਗਿਆ, ਠੰਡਕ ਜੀ ਹੋ ਗਈ ਸੀ। ਆਹ ਬੱਦਲ ਜਿਹੇ ਤੁਰੇ ਫਿਰਦੇ ਆ, ਹਵਾ ਵੀ ਠੀਕ ਆ ਠੰਡੀ। ਘਰੇ ਤੁਰਨ ਵੇਲੇ ਬਸ ਕੇ ਐਂ ਲੱਗਦਾ ਸੀਗਾ ਗਰਮੀ ਆ, ਜਦੋਂ ਬੰਦਾ ਕੰਮ ਕਰਨ ਲੱਗ ਜਾਂਦਾ ਫਿਰ ਉਹੇ ਜੀ ਲੱਗਣ ਲੱਗ ਜਾਂਦਾ। ਤੇ ਆਹ ਨਾ ਕੱਲ ਵਾਲੇ ਝਖੇੜੇ ਨੇ ਫੇਰ ਟੇਢਾ ਵਿੰਗਾ ਕਰਿਆ ਪਿਆ ਕੰਮ। ਉਹ ਪਿਆ ਇੱਕ ਆਂਡਾ ਡਿੱਗਿਆ ਥੱਲੇ, ਇੱਕ ਹੋਰ ਫੁੱਟਿਆ ਪਿਆ ਵਿਚਾਰੇ ਦਾ। ਘਰ ਉੱਜੜਨ ਵਾਲੀ ਗੱਲਬਾਤ ਜੀ ਹੋ ਗਈ ਇਹ ਤਾਂ। ਕੱਲ ਵਾਲੇ ਵਲੌਗ 'ਚ ਆਪਾਂ ਦਿਖਾਇਆ ਸੀ ਜਿਹੜਾ ਵਿਚਾਰਾ ਕਿੱਥੇ ਆ ਮੂੰਹ ਸਿਰ ਉਹ ਪਿਆ ਇਹਨਾਂ ਦਾ ਖਰਾਬ ਜਿਹਾ ਹੋਇਆ। ਵਾਹਿਗੁਰੂ।
ਬਾਰਾਂ ਵੱਜ ਕੇ ਦਸ ਮਿੰਟ ਤੇ ਲਾ ਲਏ ਛੇ ਸੱਤ ਥੱਬੇ ਲਾਪਰ ਲਾਪਰ ਹਰੇ ਦੇ। ਅੱਜ ਜੋਗਾ ਹਰਾ ਤਾਂ ਪਿਆ ਸੀਗਾ ਤੇ ਇਹ ਹਰਾ ਕੱਲ ਤੜਕੇ ਵਾਸਤੇ ਇਹ ਵੱਢਿਆ ਗਾ ਕਿ ਤੜਕੇ ਭੱਜਣਾ ਪੈਂਦਾ ਨਹੀਂ। ਤੇ ਇਤਿਹਾਸ ਗਵਾਹ ਭਾਈ ਇਸ ਗੱਲ ਦਾ ਕਿ ਜੇ ਇਸ ਟਾਈਮ ਹਰਾ ਆਪਾਂ ਦੁਪਹਿਰੇ ਵੱਢਦੇ ਹਾਂ ਤਾਂ ਠੀਕ ਰਹਿੰਦਾ। ਗਰਮੀ ਵਾਲਾ ਮਾਹੌਲ ਪਿਛਲੇ ਟਾਈਮ ਪਿਛਲੇ ਪਹਿਰ ਬਾਹਲੀ ਚੂੜੀ ਕਸੀ ਜਾਂਦੀ ਆ ਤੇ ਉਦੋਂ ਨਾਲੋਂ ਜੇ ਹਰਾ ਬੰਦਾ ਇਸ ਟਾਈਮ ਬਾਰਾਂ ਇੱਕ ਵਜੇ ਵੱਢ ਲੇ, ਉਹ ਪਿਛਲੇ ਪਹਿਰ ਨਾਲੋਂ ਸਹੀ ਰਹਿ ਜਾਂਦੀ ਹੈ ਗੱਲ। ਪਰ ਹਰੇਕ ਵਾਰੀ ਰੋਜ਼ ਸ਼ਾਮ ਨੂੰ ਗਰਮੀ ਵੀ ਨਹੀਂ ਹੁੰਦੀ ਤਾਂ ਠੀਕ ਵੀ ਰਹਿ ਜਾਂਦਾ ਮੌਸਮ। ਕਈ ਵਾਰੀ ਨਹੀਂ ਪਿਛਲੇ ਪਹਿਰ ਦਹਿਮ ਵੱਧ ਹੋ ਜਾਂਦਾ ਤੇ ਜੇ ਸਾਨੂੰ ਸਮਾਂ ਲੱਗੇ ਤਾਂ ਬਈ ਇਸ ਵੇਲੇ ਵੀ ਅਸੀਂ ਹਰਾ ਲਾ ਲੈਂਦੇ ਹਾਂ। ਇਹ ਤੜਕੇ ਚਾਰਾਂਗੇ ਤੇ ਅੱਜ ਜੋਗਾ ਕੁਤਰ ਕੇ ਰੱਖਿਆ ਪਿਆ ਘਰੇ। ਗਲਾਸ ਰੱਖਤਾ ਉਹਦੇ ਵਿੱਚ, ਲਿਆ ਗੱਡੀ ਉਧਰ ਦੀ ਤੇ ਵਾਈਫਾਈ ਵਾਲੇ ਆ ਰਹੇ ਆ, ਖੜੀ ਨਾ ਕਿਤੇ ਰਾਹ 'ਚ। ਐਡਾ ਵੀ ਟਾਪ ਨਹੀਂ ਲਾਉਣਾ ਕੋਈ ਨਾ, ਟਾਪ ਤੋਂ ਇੱਕ ਨੰਬਰ ਪਾ ਘੱਟ ਲਾ ਲਈ। ਠੀਕ ਐ, ਐਂ ਤੁਰ ਜਾਂਦਾ ਹੁੰਦਾ,
ਗੇਅਰ ਨਹੀਂ ਸਟਾਰਟ ਕਰਨਾ ਹੈ।
ਬ੍ਰੇਕ ਲਾ ਲੈਂਦਾ
ਕਲੱਚ ਨਾ।
ਬਸ, ਕਲੱਚ ਹੀ ਨੱਬਣਾਗਾ। ਖਿੱਚਦੇ ਆ ਬਾਟ ਬਾਈ ਪਿੰਡ ਨੂੰ ਤੇ ਵਾਈਫਾਈ ਵਾਲਿਆਂ ਦਾ ਵੀ ਟੈਲੀਫੋਨ ਆ ਗਿਆ, ਨਵਾਂ ਲਵਾਉਣਾਗਾ। ਤੇ ਕਾਲਾ ਹੈਗਾ ਉਹ ਤਾਂ ਕਾਲੇ ਨੂੰ ਕਹਿ ਤਾ ਤਾਰ ਤੂਰ ਵਿਛਾ ਲਾ ਉਹਨਾਂ ਨਾਲ ਲੱਗ ਕੇ ਤੇ ਆ ਗਏ ਅਸੀਂ। ਉਹ ਛੋਟਾ ਗੇਅਰ ਲਾ ਲਾ ਗੁਰੂਆ, ਇਹ ਗੱਲਾਂ ਕੋਈ ਬਸ ਇਹਨੂੰ ਮਾੜਾ ਜਿਹਾ ਇੰਨਾ ਕਹਿਣ ਦੀ ਦੇਰ ਹੁੰਦੀ ਹੈ ਕਿ ਹਿੰਮਤ ਨਾਲ ਆ ਜੀ। ਤੇ ਪੱਬ ਤਾਂ ਪਹਿਲਾਂ ਹੀ ਨਹੀਂ ਲੱਗਣ ਦਿੰਦਾ ਹੁੰਦਾ ਟਰੈਕਟਰ ਦੇ ਚੋਬਰ। ਹੂ ਬੱਲੇ ਚੱਲ, ਅੱਜ ਤਾਂ ਮੰਨਣਾ ਬੋਲਣ ਦੀ ਬਚੀ ਤੈਨੂੰ ਆ ਗਈ ਲੋਟ ਆ। ਲੈ ਜਾ ਗੱਡੀ, ਸਾਰਾ ਕੁਝ ਚੱਕਾਂਗੇ। ਮੈਂ ਕਿਹਾ ਵਹਿਮ ਕਿਉਂ ਕਰਦਾ, ਇੱਕ ਦਿਨ ਦਾ ਹੈਗਾ। ਕਿੱਧਰ ਗਏ ਹੋਏ ਵਾਈਫਾਈ ਵਾਲੇ? ਇਹ ਕੱਲ ਦਾ ਹੈ,
ਓਏ ਖਾਣਾ ਕੁਛ ਲੈ ਕੇ ਆਵਾਂ?
ਉਹਨੂੰ ਬਸ ਉਹ ਯੂਰੀਆ ਖਾ ਕੇ ਆਏਗਾ। ਕਿੱਧਰ ਗਏ ਉਹ?
ਉਹ ਅੱਜ ਕਹਿੰਦਾ ਜੋੜ ਲਾ ਕੇ ਆਉਣਾ ਅੱਗੇ।
ਤਾਂ ਹੀ ਉੱਥੇ ਬੈਠੇ ਸੀ ਨੰਬਰਦਾਰਾਂ ਦੇ।
ਹਾਂ, ਉੱਧਰ ਕਹਿੰਦੇ ਸੀਗੇ ਉਹ।
ਚੱਲ ਆ ਜਾਂਦੇ ਆ। ਇਹ ਫਾਈਬਰ ਹੁੰਦੀ ਹੈ, ਕੰਚ ਵਰਗਾ ਹੀ ਹੁੰਦਾ ਕੰਮ ਇਹ।
ਹੋਰ ਕਾਦੀ ਹੋਈ ਫਿਰ ਇਹ?
ਬਸ ਪੰਦਰਾਂ ਦਸ ਪੰਦਰਾਂ ਮਿੰਟਾਂ ਦਾ ਹੀ ਕੰਮ ਰਹਿ ਗਿਆ ਇਕੱਲਾ, ਅੰਦਰੋਂ ਲਾਣਾ ਮੋੜ ਮੋੜ ਤਾਂ ਹੋ ਗਿਆ ਸਾਰਾ ਕੁਝ।
ਅਸ ਮਾਰ ਕੇ ਟੰਗ ਤੋਂ ਵੀਰ ਬਣ ਕੇ ਮੱਝਾਂ ਨਾ ਸਿੰਗਾਂ 'ਚ ਪਾ ਕੇ ਲੈ ਜਾਣ ਇਹ।
ਉੱਥੋਂ ਪਾਵਰ ਲੈ ਕੇ ਆਏ ਸੀਗੇ, ਤਾਂ ਟਾਈਮ ਲੱਗ ਗਿਆ।
ਆ ਜਾ ਚਾਹ ਪਿਆ ਦੇ ਬਾਈਆਂ ਨੂੰ।
ਚਾਰ ਕੁ ਵਜੇ ਦਾ ਸਮਾਂ ਹੋਇਆ। ਕਿਵੇਂ ਨੌਜਵਾਨਾਂ, ਮੁਸਕਰਾਈ ਨਾ? ਠੀਕ ਹੈ। ਤੇ ਵਾਈਫਾਈ ਨਵਾਂ ਲੱਗ ਗਿਆ, ਚੱਲ ਗਿਆ, ਓਕੇ ਰਿਪੋਰਟ ਆ। ਤੇ ਆ ਜਿਹੜਾ ਪੁਰਾਣਾ ਸੀਗਾ ਆਪਣਾ, ਤਾਰ ਲਾਈ ਹੋਈ ਸੀ ਪਹਿਲਾਂ, ਆਪਾਂ ਚਲਾਇਆ ਹੋਇਆ ਸੀਗਾ ਰਾਊਟਰ ਲਾ ਕੇ, ਤੇ ਇਹਦੇ ਆ ਜਿਹੜੇ ਜੈਕ ਜਿਹੇ ਹੁੰਦੇ ਆਰ ਜੇ ਫੋਰਟੀ ਫਾਈਵ, ਇਹ ਦੋਨੇ ਕੰਮ ਛੱਡ ਗਏ ਸੀ। ਇਹਦੇ ਨਾਲੇ ਉਹਦੀ ਵੀ ਕੋਈ ਸੈਟਿੰਗ ਜੀ ਕਰਨ ਵਾਲੀ ਸੀ, ਇਹ ਜਿਨ੍ਹਾਂ ਤੋਂ ਲਿਆਇਆ ਸੀ ਉਹਨਾਂ ਤੋਂ ਲਵਾ ਕੇ ਲਿਆਉਣਾ। ਇਹਨਾਂ ਕੋਲੇ ਪਿੰਚਿੰਗ ਟੂਲ ਨਹੀਂ ਸੀਗਾ, ਉਹ ਜੈਕ ਜੇ ਤਾਂ ਸੀਗੇ। ਤੇ ਹੁਣ ਸ਼ਹਿਰ ਸਰਦੂਲਗੜ੍ਹ ਦਾ ਗੇੜਾ ਕੱਢ ਕੇ ਆਉਂਦੇ ਹਾਂ, ਬੱਸ ਤੇ ਝੂਟਾ ਲੈ ਆਵਾਂਗੇ। ਤੇ ਛੱਪੜ ਵਾਲਾ ਮਾਹੌਲ ਜਿਹਾ ਸੋਹਣਾ ਲੱਗੀ ਜਾਂਦਾ, ਤੇ ਇੱਧਰੋਂ ਬੱਦਲ ਗਹਿਰਾ ਜਿਹਾ ਹੁੰਦਾ ਆਉਂਦਾ ਗਾ, ਤੇ ਗਰਮੈਸ਼ ਵੀ ਐਂ ਆ ਜਿਵੇਂ ਮੀਂਹ ਆਉਣ ਵਾਲਾ ਹੁੰਦਾ ਗਾ। ਅੱਜ ਫੇਰ ਬਣ ਜੂਗਾ ਕਿਸੇ ਪਾਸੇ ਬੱਦਲ, ਕਈ ਦਿਨ ਹੋ ਗਏ ਲਗਾਤਾਰ ਰੋਜ਼ ਕਣੀ ਕਣਾ ਮਣਾ ਹੁੰਦਾ ਰਹਿੰਦਾ। ਲੋਟ ਆ। ਤੇ ਤਾਜ਼ਾ ਪਾਣੀ ਛੱਪੜ 'ਚ ਸੂਏ ਦਾ ਪੈਂਦਾ ਰਹਿੰਦਾ ਠੰਡਾ ਮਿੱਠਾ, ਤੇ ਮੱਝਾਂ ਪੀ ਜਾਂਦੀਆਂ ਨਾਲੇ ਨਹਾ ਜਾਂਦੀਆਂ ਨੇ। ਤੇ ਸੀਵਰੇਜ ਵਾਲਾ ਪਾਣੀ ਇਹਦੇ 'ਚ ਕਦੇ ਨਹੀਂ ਪੈਂਦਾ ਸਾਡੇ ਟੋਭਿਆਂ 'ਚ। ਇੱਕ ਇੱਧਰਲੇ ਪਾਸੇ ਟੋਭਾ, ਇਹ ਵੀ ਉਰਲੀ ਕੰਧ ਜੀ ਦੀ ਪੱਕੀ ਸੀ, ਪਰਾਂ ਤੋਂ ਕੱਚਾ ਹੀ ਆਉਂ ਤਾਂ ਕੁਛ ਘਰ ਭਾਈ ਇੱਧਰ ਨਵਾ ਲੈਂਦੇ ਹੈਗੇ ਮੱਝਾਂ। ਉਹ ਆਦਤ ਜੀ ਜਿਵੇਂ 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 ਜਿੱਧਰ ਆਦਤ ਜੀ ਬਣੀ ਆ, ਉੱਧਰ ਉੱਧਰ ਹੀ ਪਈ ਆਪਦੀਆਂ ਮੱਝਾਂ ਲੈ ਕੇ ਬੈਠੇ ਰਹਿੰਦੇ ਹੈਗੇ। ਉਹ ਆਉਂਦੀ ਆ ਰੋਡਵੇਜ਼ ਸਿੱਧੀ ਬਠਿੰਡੇ ਤੋਂ ਸ਼ੂਕਦੀ ਤੁਰੀ ਸਰਦੂਲਗੜ੍ਹ ਨੂੰ ਜਾਊਗੀ। ਹਾਂ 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 ਹਾਂ। ਉਹ ਬੱਸ ਬੱਸ ਥੱਲੇ ਆ ਜਾਓਗੇ, ਪਹਿਲਾਂ ਹੀ ਤੜਵਾਈ ਫਿਰਦਾ ਲੱਤ।
ਆ ਕਰੀ ਪੁੱਤ।
ਬਾ ਵੀ ਵਿੱਚ ਹੀ ਪਾ ਦੇ ਯਾਰ ਝੋਲੇ ਜਿਹੇ ਜੀ, ਪਾਸੇ ਦੀ ਪਾ ਦੇ।
ਫੜ ਕੇ ਬਸ ਤੂੰ ਐਂ ਕਹੀਂ ਮੈਂ ਤੈਨੂੰ ਟਾਈਮ ਦਾ ਉਦਾਂ ਦਾ ਰੂਟੀਨ ਟਾਈਮ ਤੋਂ ਤੜਕੇ ਨਹੀਂ ਪਹੁੰਚ ਜੀ, ਮੈਂ ਘਰੇ ਆ ਜਾਊਂਗਾ।
ਚਲ ਠੀਕ ਆ ਬਾਈ, ਸ਼ੁਕਰੀਆ ਜੀ। ਤੇਰੀ ਅੱਖ ਨੂੰ ਕਰਾ ਲਈ ਭਾਈ ਸੈਟਿੰਗ ਇਹਦੀ, ਤੇ ਸੌ ਰੁਪਈਏ 'ਚ ਹੀ ਸਰ ਗਿਆ ਕੰਮ। ਤੇ ਇਹਦੀ ਸੈਟਿੰਗ ਤਾਂ ਓਕੇ ਸੀ, ਬਸ ਇਹ ਪਹਿਲਾਂ ਖੁੱਲ੍ਹਦਾ ਨਹੀਂ ਸੀ ਤਾਂ ਇਹਦੀ ਸੈਟਿੰਗ ਨਹੀਂ ਹੁੰਦੀ ਸੀ। ਆ ਕਨੈਕਟਰ ਲਾ ਕੇ ਨਵੇਂ, ਤੇ ਹੁਣ ਖੁੱਲ੍ਹ ਗਿਆ, ਨਵਾਂ ਪਾਸਵਰਡ ਤੇ ਨਵਾਂ ਨਾਂ ਰੱਖਤਾ ਕਾਲੇ ਦੇ ਨਾਂ ਤੇ।
ਹੁਣ ਫੇਰ ਇੱਥੋਂ ਸਿੱਧੀ ਬੱਸ ਫੜਾਂਗੇ ਬਠਿੰਡੇ ਵਾਲੀ, surtia ਮਾਰਾਂਗੇ ਛਾਲ ਜਾ ਕੇ। ਹੈਂ,
ਧਾਰ ਚੋਣ ਗਈ ਤਾਂ ਝੁੱਗਾ ਨਿਬੜ ਗਿਆ, ਮੈਂ ਜਿਹਦੇ ਨੇ ਬੈਠੀ ਬਸ ਆਈ ਆ।
ਚੱਲ ਵਧੀਆ ਵਧੀਆ ਵਧੀਆ।
ਤੇ ਹੋਰ ਠੀਕ ਆ? ਲੈ ਤੇ ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਇੱਕ ਵਾਰ ਫੇਰ।
ਕਿਵੇਂ ਆ ਤੇਰੀ ਤਾਰ?
ਹੈਂ, ਤਾਰ ਤਾਂ ਸਹੀ ਹੈ, ਸਾਰਾ ਕੁਝ ਸਹੀ ਹੈ, ਬਸ ਕਨੈਕਟਰ ਜੇ ਲਾ ਕੇ ਨਵੇਂ ਚੱਲ ਗਿਆ ਵਧੀਆ।
ਤਾਰ ਕਿਵੇਂ ਆ? ਅੱਛਾ ਕਿ ਇੰਨੇ ਖਾਤਰ ਖਰਾਬ ਕਰਕੇ ਤਾਂ ਕਿਉਂ ਕਰਿਆ।
ਹਾਂ ਹੋਰ ਆ ਕਰਤਾ ਭਾਈ ਨਵਾਂ ਸੈੱਟ ਅਪ। ਇਹ ਹੈ ਸਾਰਾ ਸਿਸਟਮ ਨਵਾਂ ਲਾ ਕੇ, ਤੇ ਜਿਹੜਾ ਪਹਿਲਾਂ ਵਾਲਾ ਰਾਊਟਰ ਸੀਗਾ ਉਹ ਇਹਦੇ 'ਚ ਆਪਣਾ ਪਿਆ ਡੀ ਲਿੰਕ ਦਾ, ਤੇ ਉਹ ਬਈ ਆਪਾਂ ਉਦੋਂ ਲਿਆਂਦਾ ਸੀਗਾ ਛੇ ਸੌ ਦਾ, ਕਹਿੰਦੇ ਸੀ ਪੰਜ ਸੌ ਦਾ ਇਹ ਵਾਲਾ। ਇਹ ਵੀ ਬਹੁਤ ਵਧੀਆ ਨੈਟਵਰਕ ਦਿੰਦਾ, ਇਹ ਕਾਲੇ ਕਾਲੇ ਪਾਸੇ ਲਾਉਣਾ ਉਧਰ ਇੱਕ ਨੰਬਰ ਆ, ਉਦੋਂ ਦਾ ਵਧੀਆ ਚੱਲਦਾ। ਤੇ ਤਾਰ ਇਹ ਵਾਲੀ ਮੈਂ ਲਿਆਂਦੀ ਸੀ ਬਈ ਉਦੋਂ ਤੀਹ ਰੁਪਈਏ ਮੀਟਰ, ਬਵੰਜਾ ਤਰਵੰਜਾ ਮੀਟਰ ਸੀਗੀ ਇਹ, ਤੇ ਕਾਲੇ ਕੇ ਲਾ ਦਾਂਗੇ। ਜਿਹੜੀ ਆ ਹੁਣ ਲਾ ਕੇ ਗਏ ਇਹ ਦਸ ਰੁਪਈਏ ਮੀਟਰ ਵਾਲੀ ਹੈ ਇਹ, ਇਹਨਾਂ ਦੀ ਬਹੁਤ ਹਲਕੀ ਤਾਰ ਆ ਇਹ। ਤੇ ਪਰ ਉਹ ਕਹਿੰਦੇ ਠੀਕ ਆ ਕੋਈ ਨਾ, ਸਪੀਡ ਸਪੂਡ ਦਾ ਕੋਈ ਫਰਕ ਨਹੀਂ ਪੈਂਦਾ, ਤੇ ਧੁੱਪ ਧੱਪ 'ਚ ਵੀ ਕਹਿੰਦੇ ਕੁਝ ਨਹੀਂ ਹੁੰਦਾ, ਇਹਨੂੰ ਖਰਾਬ ਨਹੀਂ ਹੁੰਦੀ। ਤੇ ਲੋਟ ਆ ਖੈਰ, ਪੌਣੇ ਛੇ ਵਜੇ ਦਾ ਵੇਲਾ ਹੋ ਗਿਆ, ਤੇ ਕਾਲੇ ਕਾਲੇ ਪਾਸੇ ਟਪਾਉਂਦੇ ਆ ਤਾਰ ਤੇ ਇਹਦੀ ਕੋਕੇ ਸ਼ੋਕੇ ਲਾ ਕੇ ਟੰਗਦੇ ਆ ਤਾਂ। ਲੋਟ ਆ ਤੌੜਾ ਦਾ ਤੌੜਾ ਸਹੀ ਯਾਰ। ਬਾਣੀ ਉਹਨੂੰ ਤਾਰ ਪਿੰਗੀ ਕਰ ਲਾਂਗੇ। ਆ ਆ ਲੈ ਮੇਖ ਅੰਦਰ ਨੂੰ ਕਰ ਲਓ ਥੋੜੀ ਜਿਹੀ। ਬਸ ਲੋਟ ਆ। ਵਧਾਈਆਂ ਵਾਸੀ ਭਾਈ ਤੁਹਾਨੂੰ ਵਾਈਫਾਈ ਦੀਆਂ।
ਵਧਾਈਆਂ ਪੁੱਤ ਤੈਨੂੰ ਵੀ ਵਾਈਫਾਈ ਦੀਆਂ, ਰੋਟੀ ਛਕ ਲੈ।
ਚਾਚਾ ਕਿੱਧਰ ਗਿਆ? ਵੱਡੀਆਂ ਵਧਾਈਆਂ ਦੇਣੀਆਂ ਸੀ ਚਾਚੇ ਨੂੰ, ਚਾਚੇ ਦਾ ਨੈਟ ਜ਼ਿਆਦਾ ਚੱਲਿਆ ਕਰੂ।
ਚੱਲਿਆ ਨਹੀਂ ਕਹਿੰਦਾ, ਤੇਰੇ ਵਾਲਾ ਚਲਾ ਕੇ ਦੇਤਾ ਤੇ ਚੱਲ ਕਹਿੰਦਾ ਮੇਰੇ ਤਾਂ ਬਿਜ਼ਨਸ ਚੱਲ ਪਿਆ, ਕਹਿ ਕੇ ਆਏ।
ਹੈਂ ਹੈਂ ਹੂੰ ਬਿਜ਼ਨਸ ਚੱਲ ਪਿਆ। ਉਹ ਦੋਨੇ ਜੁੜ ਜਾਣਗੇ, ਉਧਰੋਂ ਮਗਰਲੇ ਪਾਸੇ ਪਿਆ ਕਰੂ, ਉਧਰ ਜੁੜ ਜਾ ਕਰੂ, ਇੱਧਰ ਇਹਦੀ ਰੇਂਜ ਟੁੱਟਿਆ ਕਰੂ ਦਾ।
ਹੂੰ ਹੂੰ ਇੱਧਰ ਪਿਆ ਕਰ ਤੇ ਇੱਧਰ ਜੁੜ ਜਾ ਕਰ।
ਇਹਦੀ ਰੇਂਜ ਬਥੇਰੀ ਆ, ਉਹ ਬਾਹਰ ਤੱਕ ਜਾਇਆ ਕਰੂਗੀ।
ਅੱਛਾ,
ਹਾਂ ਵਧਾਈਆਂ। ਕਿੱਧਰ ਗਿਆ ਚਾਚਾ?
ਵਧਾਈਆਂ ਭਾਈ ਤੈਨੂੰ। ਹੂੰ।
ਕਿੱਧਰ ਗਿਆ ਚਾਚਾ? ਅੱਛਾ ਹੈਂ, ਤਾਰ ਆ ਇੱਥੇ ਇਹਦੇ ਨਾਲ ਲਾ ਲਾ ਕੇ ਨਾ, ਫੇਰ ਕਿਸੇ ਵੇਲੇ ਡਰਿੱਲ ਨਾਲ ਉਹ ਮਾਰ ਕੇ ਕੱਢ ਲਾਂਗੇ।
ਇੱਧਰੋਂ ਕੋਕੇ ਲਾ ਦੇਣਾ ਹੈ ਉਹ ਯਾਰ, ਤੂੰ ਮੰਜਾ ਵਾਹ ਵਾਹ ਬਾਅਦ ਚ ਲਾ ਦੂੰ।
ਇਹਦੇ ਨਾਲ ਲਾ ਦੇ ਪੌੜੀ ਤੇ ਜਾਂ ਤਾਂ ਲਾ ਦੇ ਉੱਤੇ।
ਉਹ ਮੰਜਾ ਖਿੱਚ ਕੇ ਮਾੜਾ ਯਾਰ।
ਠੀਕ ਆ, ਮਾੜੀ ਜਿਹੀ ਉਹ ਲਾ ਕੇ ਚਲਾ ਕੇ ਦੇਖ ਲੈ ਪਹਿਲਾਂ ਤਾਰ ਲਾ ਕੇ।
ਚੱਲਦਾ ਤਾਂ।
ਸੱਤ ਵੱਜ ਕੇ ਪੱਚੀ ਮਿੰਟਾਂ ਦਾ ਟਾਈਮ ਤੇ ਕਾਲਾ ਬੰਬੂ ਘਾਟ ਤੇ ਬਹਿ ਗਿਆ ਹੋ ਕੇ ਕਾਇਮ ਆ ਤੇ ਤਾਰਾਂ ਤੂਰਾਂ ਲਾਤੀਆਂ, ਵਾਈਫਾਈ ਦੋਨੇ ਪਾਸੇ ਚੱਲ ਪਏ। ਵਾਲੀਬਾਲ ਦੀ ਭਾਲ ਪੂਰੀ ਕਰਨ ਜਾਂਦਾ ਹੁਣ, ਉੱਥੇ ਲਾ ਕੇ ਆਊ ਘੰਟਾ ਡਿਊਟੀ। ਤਾਜ ਤੇ ਉਹ ਚਾਚੇ ਕੋਲੇ ਉਹ ਬਾਹਰ ਫਿਰਦੇ ਸੀਗੇ ਭਤੀਜਾ ਭਤੀਜੀ। ਤੇ ਇੱਧਰ ਭਾਈ ਗੱਗੂ ਹੋਰਾਂ ਨੇ ਹਰ ਭਾਈ ਰਮਾਨ ਲਾ ਰੱਖਿਆ ਹੈਗਾ। ਨੂੰ ਯਾਰ ਪਤਾ ਨਹੀਂ ਕੀ ਹੋਣਾ।
ਕੌਣ ਯਾਰ?
ਤਾਂ ਪੱਕਾ ਕਰਦਾ ਮੈਂ ਤੈਨੂੰ ਪਕਾਉਣਾਗਾ। ਆਇਓ ਤਾਜ, ਭੱਜ ਕੇ ਚੀਜ਼ ਦਿਖਾਵਾਂ। ਸਹਿਜ, ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਦੋਨੇ ਜਣੇ।
ਠੀਕ ਆ।
ਸਤਿ ਸ੍ਰੀ ਅਕਾਲ ਭਾਈ। ਵਾਈਫਾਈ ਲਾ ਤਾ ਗੱਗੂ ਹੁੰਦੇ ਉਹ ਵਧਾਈਆਂ ਨਵਾਂ।
ਵਧਾਈਆਂ।
ਨਹੀਂ।
ਤੇ ਉਧਰ ਬੇਬੇ ਨੂੰ, ਬੇਬੇ ਨੂੰ ਚਲੋ ਭੱਜ ਕੇ ਭੱਜ ਕੇ ਵੱਡੀਆਂ ਵਧਾਈਆਂ ਬੇਬੇ ਨੂੰ।
ਮਮਤੂ।
ਮੁੱਤੂ ਚੱਲ ਨਾ ਸਹਿਜ, ਵਧਾਈਆਂ ਬੇਬੇ ਨੂੰ ਵਧਾਈਆਂ। ਦੇਖਦੇ ਆ ਕਿਹੜਾ ਪਹਿਲਾਂ ਵਧਾਈਆਂ ਲਾਊਗਾ।
ਵਧਾਈਆਂ ਬੇਬੇ। ਵਧਾਈਆਂ ਬੇਬੇ।
ਮਹਾਰਾਜ ਨੂੰ ਸਭ ਨੂੰ ਵਧਾਵੇ। ਤੇ ਮੇਰੀ ਗੱਲ ਸੁਣੇ ਖੰਡੇ, ਲੜਦਾ ਹੁੰਦਾ ਸੀ ਤੂੰ ਮੇਰੇ ਨਾਲ ਰੋਜ਼ ਆ ਕੇ ਨੈਟ ਪਿੱਛੇ, ਠੀਕ ਹੈ ਨਾ?
ਆਜੋ ਫਿਰ ਦੇਖੀਏ।
ਹੁਣ ਤਾਂ ਨੀ ਲੜਦੇ ਆਪਾਂ।
ਦੱਸ ਲੜਦੇ ਤਾਂ ਨਹੀਂ ਹੁਣ?
ਲੱਗ ਗਿਆ।
ਲੱਗ ਗਿਆ ਉਹ ਲਾਇਆ ਪਿਆ ਦੇਖੋ, ਲਾਈਟਾਂ ਕਿੱਥੋਂ ਚੱਲਣਗੀਆਂ ਆਪਣੇ ਵਾਲਾ।
ਆਪਣੇ ਵਾਲਾ ਹੀ ਆ ਪੁਰਾਣਾ।
ਉਧਰ ਨਵਾਂ ਲੱਗ ਗਿਆ ਪੁੱਤਰ, ਇੱਧਰ ਆਪਾਂ ਅੱਗਾ ਰਾਊਟਰ ਇਹ ਲਾਤਾ, ਉਹ ਮੋਡਮ ਹੁੰਦਾ, ਇਹ ਰਾਊਟਰ ਹੈਗਾ।
ਉਹ ਮਾਡਲ।
ਹਾਂ, ਇਹ ਰਾਊਟਰ ਹੈ, ਇਹ ਗਾਂਹ ਨੈੱਟ ਚਲਾਉਣ ਵਾਸਤੇ ਆ ਅਗਲੇ ਘਰੇ।
ਇਹ ਰੈਪਟਰ ਕਿਵੇਂ?
ਇਹ ਰਾਊਟਰ ਹੁੰਦਾ ਪੁੱਤਰ, ਇਹ ਅੱਗੇ ਨੈਟਵਰਕ ਭੇਜਦਾ ਗਾ।
ਦੱਸਿਓ।
ਫਿਰ ਦੱਸੂਗਾ ਤੈਨੂੰ ਉੱਥੇ ਬੈਠ ਕੇ। ਆ ਕਰਤਾ ਭਾਈ ਫਿੱਟ, ਵਧਾਈਆਂ ਵਾਲੀ ਗੱਲਬਾਤ ਹੋ ਗਈ ਹੈਂ।
ਆ ਵੱਡਾ ਹੈ। ਆ ਵੱਡਾ ਗਾ, ਉਹ ਛੋਟਾ ਗਾ।
ਨਹੀਂ ਪੁੱਤਰ, ਉਹ ਵੀ ਵਧੀਆ ਰੇਂਜ ਦਿੰਦਾ, ਇਹ ਵੀ ਵਧੀਆ ਕੰਪਨੀ ਦਾ ਬਈ।
ਮੀਡੀਅਮ।
ਇਹ ਚੱਲਿਆ ਹੋਇਆ ਲਿਆ ਸੀ ਛੇ ਸੌ ਦਾ। ਆ ਤਾਜ ਰੁਕ ਜਾ ਇੱਥੇ। ਉਹ ਉਦੋਂ ਚੱਲਿਆ ਹੋਇਆ ਛੇ ਸੌ ਦਾ ਕਹਿੰਦੇ ਸੀ, ਪੰਜ ਸੌ ਦਾ ਗੱਲਬਾਤ ਜੀ ਕਰਕੇ ਲਿਆਂਦੀ ਸੀ। ਕੋਪਰ ਦੀ ਤਾਰ ਵਧੀਆ ਲਿਆਂਦੀ ਸੀ, ਉਹ ਆਹ ਵਾਲੀ ਕਾਲੇ ਕਾਲੇ ਪਾਸੇ ਪਾਤੀ ਜਿਹੜੀ ਤੀਹ ਰੁਪਏ ਮੀਟਰ। ਤੇ ਇਹ ਹੁਣ ਕਾਲੇ ਵਾਲੇ ਪਾਸੇ ਪਾਸ ਕਰਤੀ, ਅੱਗੇ ਲੰਘਾਤੀ ਇੱਧਰ, ਤੇ ਆਪਣੇ ਵਾਲੇ ਪਾਸੇ ਨਵੀਂ ਤਾਰ ਪਾ ਕੇ, ਤਾਰ ਨਾਲ ਪੰਜਾਹ ਮੀਟਰ ਪਾਉਂਦੇ ਹੁੰਦੇ ਹੈਗੇ। ਇੱਧਰ ਰੁਕ ਜਾਓ ਤੁਸੀਂ, ਤੇ ਪੰਜਾਹ ਕੁ ਮੀਟਰ ਨਾਲ ਹੀ ਆਪਣਾ ਸਰ ਗਿਆ। ਇੱਧਰ ਲਾ ਲੈਂਦੇ ਕੋਕੇ, ਤੇ ਉਧਰਲੇ ਆਪਣੇ ਵਾਲੇ ਪਾਸੇ ਵੀ ਕੋਕੇ ਲਾਏ। ਤੇ ਪਲਾਨ ਕਿਹੜਾ ਗਾ? ਪਲਾਨ ਹੈਗਾ ਬਈ ਸੱਠ ਐਮ ਬੀ ਪੀ ਐਸ ਵਾਲਾ, ਤੇਈ ਸੌ ਰੁਪਈਆ ਛੇ ਮਹੀਨਿਆਂ ਦਾ ਇਹਦਾ ਭਰਨਾ ਪਿਆ ਕਰੂਗਾ। ਫਿਲਹਾਲ ਇਹ ਬਿਆਲੀ ਸੌ ਰੁਪਈਏ 'ਚ ਛੇ ਮਹੀਨਿਆਂ ਵਾਸਤੇ ਲੱਗਿਆ, ਤੇ ਇਹਦੇ 'ਚ ਸੈਂਤੀ ਸੌ ਰੁਪਈਏ ਦਾ ਇਹ ਸੀਗਾ ਤੇ ਪੰਜ ਸੌ ਰੁਪਈਏ ਦੀ ਸਿਕਿਉਰਿਟੀ ਆ। ਆ ਗਏ ਅਸੀਂ, ਮੇਰੇ ਨਾਲ ਹੀ ਆਏ ਆ ਇਹ। ਚਲੋ ਤਾਂ ਅੱਜ ਨੀਰਾ ਪਾਉਣ ਵਾਲਾ ਪੈਸਾ ਇਹ। ਚਲੋ ਉਹ ਤਾਂ ਰੋਟੀ ਵੀ ਖਾਣ ਲੱਗ ਗਿਆ ਇਕੱਲੇ ਹੀ ਨੌਜਵਾਨ। ਹੋਰ ਚਲੋ।
ਵਾਹ ਜੀ ਵਾਹ।